ਮੈਂ ਨਹੀਂ ਪਹੁੰਚਾ।
ਮਨ ਨਹੀਂ ਜੁੜਦਾ ਸਵੇਰੇ।
ਹਾਂ ਜੀ।
ਸਵੇਰੇ ਮਨ ਜੁੜਦਾ ਨਹੀਂ।
ਕੋਈ ਗੱਲ ਨਹੀਂ ਹੈ, ਤੁਸੀਂ ਪਿੱਛੇ ਨਹੀਂ ਹਟਣਾ। ਮਨ ਦੇ ਉੱਪਰ ਬੁੱਧੀ ਦਾ ਅੰਕੁਸ਼ ਲਗਾਣਾ ਹੈ। ਮਨ ਅੰਦਰ ਹੈ ਤੇ ਬੁੱਧੀ ਉੱਤੇ, ਬੁੱਧੀ ਪ੍ਰਧਾਨ ਹੈ। ਤੇ ਜਿਹੜੀ ਇਹ ਮਨ ਹੈ ਨਾ, ਇਹ ਚੰਚਲ ਹੈ। ਮਨ ਦਾ ਸੁਭਾਅ ਹੈ ਬਾਹਰ ਜਾਣਾ, ਇਹਨੂੰ ਅੰਦਰ ਲਿਆਉਣਾ ਵਾਪਸ, ਬਸ ਇਤਨਾ ਹੀ ਕੰਮ ਹੈ। ਜਿਸ ਦਿਨ ਇਹ ਅੰਤਰ ਯਾਤਰਾ ਵਿੱਚ ਨਿਕਲ ਗਿਆ, ਸਮਝੋ ਕਿ ਪਰਮਾਤਮਾ ਦੀ ਬੜੀ ਕਿਰਪਾ ਹੈ। ਅਗਰ ਇਹ ਜੀਵਨ ਭਰ ਵਿੱਚ ਵੀ ਹੋ ਜਾਏ ਕਲਿਆਣ, ਤੇ ਸੌਦਾ ਸਸਤਾ ਹੈ, ਕਰਨਾ ਹੈ, ਪਿੱਛੇ ਨਹੀਂ ਹਟਣਾ। ਮਨ ਜੀਤੇ ਜਗ ਜੀਤ। ਸਭ ਕੁਛ ਮਨ ਹਰ ਇੱਕ ਦਾ, ਸੰਤ ਦੇ ਮਨ ਵੀ ਮਤਲਬ ਇਹ ਭਟਕਦਾ ਹੈ, ਲੇਕਿਨ ਉਹ ਬੁੱਧੀ ਦੇ ਅਧੀਨ ਹੁੰਦਾ ਹੈ ਨਾ, ਤੇ ਇੱਕ ਮਿੰਟ ਵਿੱਚ ਵਾਪਸ ਲੈ ਆਉਂਦੇ ਨੇ। ਮਨ ਚੰਚਲ ਹੈ, ਕੋਈ ਗੱਲ ਨਹੀਂ, ਇਹਦਾ ਕੰਮ ਹੀ ਹੈ, ਸੁਭਾਅ ਹੀ ਇਹਦਾ ਚੱਲ ਸੋ ਚੱਲ, ਚੰਚਲ ਹੈ। ਕੋਈ ਚਿੰਤਾ ਨਹੀਂ ਕਰੋ, ਬਸ ਇਹ ਹੈ ਕਿ ਲੱਗੇ ਰਹੋ, ਉਹਨੂੰ ਮਨ ਨੂੰ ਦਬਾ ਕੇ ਰੱਖਣਾ, ਬੁੱਧੀ ਉੱਤੇ ਰੱਖਣਾ। ਬੁੱਧੀ ਉੱਤੇ ਹੋਵੇਗੀ ਤੇ ਮਨ ਥੱਲੇ ਹੋ ਜਾਏਗਾ। ਬੁੱਧੀ ਪ੍ਰਧਾਨ ਹੈ, ਬੁੱਧੀ ਨੂੰ ਵਿਵੇਕ ਆਖਦੇ ਨੇ। ਪੰਚਮ ਪਾਤਸ਼ਾਹ ਦਾ ਇੱਕ ਸ਼ਬਦ ਵੀ ਆਉਂਦਾ ਗੁਰੂ ਗ੍ਰੰਥ ਜੀ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ। ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਹੰਗ ਬੁੱਧ ਬਾਧੇ। ਪਿਆਰੇ ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੀਏ ਬੁੱਧ ਵਿਵੇਕਾ। ਹੋਸ਼ ਵਾਲੀ ਬੁੱਧੀ ਦੇ ਪ੍ਰਭੂ। ਉਹ ਹੋਸ਼ ਵਾਲੀ ਬੁੱਧੀ ਪੰਚਮ ਪਾਤਸ਼ਾਹ ਨੇ ਦੱਸਿਆ ਜੇ, ਇਹ ਪੂਰਾ ਸ਼ਬਦ ਹੈ। ਤੇ ਹੋਸ਼ ਨੂੰ ਟਿਕਾਏ, ਵਿਵੇਕ ਨੂੰ ਆਖਦੇ ਨੇ। ਜਿਸ ਵੇਲੇ ਨਿਰਵਿਚਾਰ ਹੋ ਜਾਏ ਤੇ ਫਿਰ ਅਵਿਵੇਕ ਹੋ ਜਾਂਦਾ ਹੈ। ਫਿਰ ਵਿਵੇਕ ਦਾ ਕੁੰਡਾ ਰੱਖਣਾ ਹੈ ਤੇ ਮਨ ਫਿਰ ਕਿਧਰੇ ਨਹੀਂ ਜਾਏਗਾ। ਮਨ ਨੂੰ ਜਿਸ ਵੇਲੇ ਥੋੜਾ ਜਿਹਾ ਸਵਾਦ ਆ ਜਾਏਗਾ ਨਾ, ਫਿਰ ਉਹ ਆਪੋ ਆਪ ਅੰਦਰ ਚਲਾ ਜਾਏਗਾ। ਇਹ ਭੁੱਖਾ ਹੈ, ਇਹ ਭਟਕਦਾ ਹੈ ਬਾਹਰ ਕਿ ਕਿਧਰੋਂ ਸਵਾਦ ਮਿਲ ਜਾਏ। ਸਵਾਦ ਬਾਹਰ ਹੈ ਨਹੀਂ, ਅਸਲੀ ਸਵਾਦ ਅੰਦਰ ਹੈ, ਆਤਮਾ ਦਾ ਸਵਾਦ ਹੈ। ਆਨ ਰਸਾ ਜੇਤੇ ਤੈਂ ਚਾਖੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ। ਗੁਰੂ ਗ੍ਰੰਥ ਸਾਹਿਬ, ਹਰ ਰਸ ਕਾ ਤੂੰ ਚਾਖੇ ਸਾਦ, ਚਾਖਤ ਹੋਏ ਰਹੇ ਵਿਸਮਾਦ। ਉਹ ਸਵਾਦ ਜਦ ਤਾਈਂ ਨਹੀਂ ਆਵੇ ਕਲਿਆਣ, ਉਹਦੇ ਥੋੜੀ ਦੇਰ ਲੱਗਦੀ ਏ, ਘਬਰਾਣਾ ਨਹੀਂ, ਲੱਗੇ ਰਹੋ। ਵਿਵੇਕ, ਹੋਸ਼, ਇਹਨੂੰ ਵਿਵੇਕ ਆਖਦੇ।
ਇਹ ਸੂਤਰ ਏ, ਬਾਕੀ ਵਾਹਿਗੁਰੂ ਕਿਰਪਾ ਕਰੇ। ਸੁਭਾਗਸ਼ਾਲੀ ਹੋ ਜਿਹੜੇ ਚੱਲ ਪਏ ਹੋ, ਅਭਾਗੇ ਨੇ ਜੇ ਜਿਨ੍ਹਾਂ ਨੂੰ ਸਭ ਕੁਝ ਸੰਸਾਰ ਵਿੱਚ ਹੀ ਦਿਸਦਾ ਹੈ। ਇਹ ਖਾਓ, ਇਹ ਪੀਓ, ਇਹ ਭੋਗੋ, ਇਹ ਕਰ ਲਓ, ਉਹ ਕਰ ਲਓ, ਮਾਇਆ ਇਕੱਠੀ ਕਰ ਲਓ, ਠੀਕ ਹੈ, ਚਾਹੀਦੀ ਹੈ, ਲੋੜ ਹੈ। ਕੰਮ ਕਾਜ ਕਰਦਿਆਂ ਵਿਵਹਾਰ, ਉਹਨੂੰ ਕਿਰਤ ਆਖਦੇ ਨੇ। ਨਾਮ ਜਪੋ, ਕਿਰਤ ਕਰੋ, ਉਹ ਵੀ ਕਰਨਾ, ਇਹ ਵੀ ਕਰਨਾ। ਮੈਂ ਦੁਕਾਨ ਤੇ ਬੈਠਾ ਰਿਹਾ, ਪਰ ਅੰਦਰ ਕਿਸੇ ਨੂੰ ਕੋਈ ਕੇ ਪਤਾ ਹੈ, ਮੈਂ ਯਾਦ ਉੱਤੇ ਬਣੀ, ਮਿੱਠੀ ਮਿੱਠੀ ਹਲਕੀ ਹਲਕੀ ਯਾਦ ਬਣੀ। ਇਹੀ ਕੰਮ ਕਰਦਾ। ਤੁਸੀਂ ਵੀ ਹਰ ਵੇਲੇ ਮਤਲਬ ਕੋਸ਼ਿਸ਼ ਕਰਿਆ ਕਰੋ ਕਿ ਯਾਦ ਟੁੱਟੇ ਨਾ। ਕੰਮ ਕਰਦਿਆਂ ਕਰਦਿਆਂ ਵੀ ਯਾਦ ਬਣੀ ਰਵੇ। ਹੱਥ ਕਾਰ ਵੱਲ ਤੇ ਚਿੱਤ ਯਾਰ ਵੱਲ, ਬਸ ਇਹ ਗੁਰ ਹੈ। ਲੇਕਿਨ ਇਹ ਅਫਸੋਸ ਦੀ ਗੱਲ ਹੈ ਕਿ ਬਾਹਰੋਂ ਨਹੀਂ ਮਿਲਦਾ ਕਲਿਆਣ, ਇਹ ਅੰਦਰੋਂ ਹੀ ਲੱਭਦਾ। ਔਰ ਜਿਹਨੂੰ ਮਿਲਦਾ ਹੈ, ਉਹ ਦੂਜੇ ਨੂੰ ਦੇ ਵੀ ਨਹੀਂ ਪਾਉਂਦਾ, ਉਹਦੀ ਵੀ ਅਸਮਰੱਥ ਹੈ। ਲੈਣੇ ਵਾਲਾ ਲੈ ਨਹੀਂ ਸਕਦਾ, ਦੇਣੇ ਵਾਲਾ ਦੇ ਨਹੀਂ। ਉਹ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਬਾਣੀ ਆਂਹਦੀ ਹੈ ਨਾ ਇਹ ਗੱਲ। ਹੋਰ ਕੁਝ ਪੁੱਛਣਾ ਹੈ? ਭਾਈ ਮਨ ਦੇ ਬਾਰੇ ਹੀ ਹੈ, ਮਨ ਚੰਦਰਾ ਹੈ, ਕੋਈ ਗੱਲ ਨਹੀਂ। ਜਨਮ ਜਨਮ ਕੋ ਇਸ ਮਨ ਕੀ ਮੈਲ ਲੱਗੀ, ਕਾਲਾ ਹੋਆ ਸਿਆਹ। ਬਸ ਰਗੜ ਲਾਈ ਜਾਓ, ਲਾਈ ਜਾਓ, ਲਾਈ ਜਾਓ। ਲੱਗੇ ਰਹੋ, ਲੱਗੇ ਰਹੋ। ਮਨ ਲਾਗਤ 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 ਹੈ, ਭਰਮ ਭਾਗਤ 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 ਹੈ। ਸੰਸਾਰ ਭਰਮ ਹੈ, ਹੈ ਨਹੀਂ ਹੈ। ਕਿਉਂਕਿ ਅਗਰ ਹੈ ਤੇ ਪੱਕਾ ਹੋਵੇ ਨਾ, ਇੱਥੇ ਚੱਲ ਰਿਹਾ ਹੈ, ਚਲਾਇਮਾਨ ਇਹਨੂੰ, ਜਿਹਨੂੰ ਸਤਿਗੁਰੂ ਵੀ ਆਖਦੇ ਨੇ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ।